ਕੀ ਨਾਂ ਜੀ ਆਂਟੀ ਜੀ?
ਕੁਲਵਿੰਦਰ ਕੌਰ।
ਕੀ ਲੱਗਦਾ ਸੀ ਜਿਹਦੀ ਮੌਤ ਹੋਈ ਤੁਹਾਡਾ?
ਬੇਟਾ ਸੀ ਮੇਰਾ।
ਤੇ ਕੀ ਗੱਲ ਹੋਈ ਉਹਨੂੰ?
ਉਹ ਡੀਜਿਆਂ ਤੇ ਜਾਂਦੇ ਸੀ, ਗਿਆ ਸੀ, ਗੋਲੀ ਮਾਰਤੀ ਕਿਸੇ ਨੇ।
ਤੇ ਕਿੱਥੇ ਗਏ ਸੀ ਡੀਜੇ ਦੇ ਉਹ?
ਆਸ ਲਈ ਗਏ ਸੀ।
ਤੇ ਕਿੰਨੇ ਕੁ ਵਜੇ ਦੀ ਗੱਲ ਆ?
9 ਕੁ ਵਜੇ ਦੀ ਗੱਲ ਆ।
ਅੱਗੇ ਵੀ ਜਾਂਦਾ ਸੀ ਡੀਜੇ ਤੇ?
ਹਾਂਜੀ, ਜਾਂਦਾ ਸੀ।
ਪਿੰਡ ਦੇ ਸੀ ਡੀਜੇ ਤੁਹਾਡੇ ਦੇ?
ਹਾਂਜੀ, ਪਿੰਡ ਦੇ ਸੀ।
ਕੀ ਮੰਗ ਕਰਦੇ ਜੀ ਹੁਣ?
ਹਾਏ, ਸਾਨੂੰ ਇਨਸਾਫ ਚਾਹੀਦਾ ਆ। ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਏ ਆ।
ਤੇ ਕਿੰਨੀ ਕੁ ਉਮਰ ਸੀ ਬੇਟੇ ਤੁਹਾਡੇ ਦੀ?
ਹਾਏ, 15-16 ਸਾਲ ਹੀ।
ਕਿੰਨੇ ਤੁਹਾਡੇ ਬੇਟੇ ਆ ਹੋਰ?
ਦੋਵੇਂ ਬੇਟੇ ਸੀ ਮੇਰੇ। ਹਾਏ।
ਤੇ ਉਹ ਪੁਲਿਸ ਆਈ ਸੀ ਇੱਥੇ?
ਹਾਏ, ਪੁਲਿਸ ਆਈ ਸੀ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਹਾਏ, ਕੋਈ ਨਹੀਂ ਕੀਤੀ।
ਕੀ ਨਾਂ ਜੀ ਵੀਰ ਜੀ?
ਕਰਾਂ।
ਪਿੰਡ ਕਿਹੜਾ ਜੀ?
ਅਲਗੋਂ ਕਲਾਂ।
ਜਿਹੜੀ ਬੱਚੇ ਦੀ ਮੌਤ ਹੋਈ, ਕੀ ਗੱਲ ਹੋਈ ਹੈ?
ਇਹ ਆਪਣੇ ਕੋਲ ਪਰਚੀਆਂ ਲਈਆਂ ਇੱਕ ਰਾਂ ਨੇ, ਮੁੰਡਾ ਬੱਚਾ ਪਰਚੀਆਂ ਚੁਗਦਾ ਪਿਆ ਸੀ, ਉਹਨੇ ਪਰਚੀਆਂ ਮੰਗੀਆਂ, ਮੁੰਡਾ ਇੱਦਾਂ ਪਰਚੀਆਂ ਚੁਗੰਦਾ, ਨੇ ਪਰਚੀਆਂ ਨਹੀਂ ਦਿੱਤੀਆਂ, ਉਹਨੇ ਗੋਲੀ ਮਾਰਤੀ ਕੱਢ ਕੇ ਸਿੱਧੀ।
ਕੌਣ ਸੀ ਜਿਹਨੇ ਮਾਰੀ ਗੋਲੀ?
ਪਤਾ ਨਹੀਂ ਭਾਈ, ਘਰ ਵਾਲਿਆਂ ਨੂੰ ਪਤਾ ਹੋਊਗਾ, ਘਰਦਿਆਂ ਨੂੰ ਪਤਾ ਕੌਣ ਆ ਕੌਣ ਨਹੀਂ, ਘਰਦੇ ਵੀ ਦੱਸਦੇ ਨਹੀਂ ਪਏ ਕੌਣ ਆ।
ਕਿੱਥੇ ਲਾਏ ਸੀ ਡੀਜੇ, ਕਿਹੜੇ ਪਿੰਡ ਲਾਏ?
ਆਪਾਂ ਇੱਥੇ ਲਾਏ ਸੀ, ਆਸਲੀ ਲਾਏ ਸੀ ਜੀ।
ਕੀ ਪ੍ਰੋਗਰਾਮ ਸੀ ਉਹਨਾਂ ਦਾ?
ਠਾਕਾ ਸੀ ਮੁੰਡੇ ਦਾ ਜੀ।
ਕੀ ਕੋਈ ਗੱਲਬਾਤ ਪਹਿਲਾਂ ਵੀ ਹੋਈ ਆ ਜਾਂ ਉਹ ਹੋਰ ਵੀ ਕੋਈ ਹੈਗਾ ਸੀ ਨਾਲ?
ਨਹੀਂ ਭਾਜੀ, ਇਹ ਪਰਚੀਆਂ ਲਈਆਂ ਇਹਨੇ ਤੇ ਮੁੰਡੇ ਨੇ ਪਰਚੀਆਂ ਨਹੀਂ ਦਿੱਤੀਆਂ, ਇਹਨੇ ਕੱਢ ਕੇ ਗੋਲੀ ਮਾਰਤੀ। ਫਿਰ ਗੋਲੀ ਮਾਰਨ ਦੇ ਬਾਵਜੂਦ ਵੀ ਮੁੰਡਾ ਡਿੱਗ ਗਿਆ, ਇਹਨੇ ਤਿੰਨ ਚਾਰ ਫਾਇਰ ਤਾਂਹ ਨੂੰ ਕੱਢੇ ਆ। ਆਪਾਂ ਮੁੰਡੇ ਨੂੰ ਚੁੱਕ ਕੇ ਲੈ ਆਏ ਆ। ਉਹਨਾਂ ਦੇ ਘਰ ਦੇ ਫਿਰ ਸਾਨੂੰ ਦਬਾਅ ਪਾਈ ਜਾਂਦੇ ਸੀ, ਤੁਸੀਂ ਕੱਲ੍ਹ ਹੀ ਕਰਦੇ ਜੇ, ਕੱਲ੍ਹ ਹੀ ਰੋਂਦੇ ਜੇ, ਇਹ ਵਾ ਜੋ ਵਾ, ਇਦਾਂ ਵਾ ਇਦਾਂ ਵਾ, ਘਰ ਦੇ ਸਾਨੂੰ ਦਬਾਅ ਪਾਈ ਜਾਂਦੇ ਸੀ। ਰਿਸ਼ਤੇਦਾਰ ਸੀ ਭਾਜੀ ਉਹਨਾਂ ਦਾ ਹੀ ਬੰਦਾ, ਉਹਨਾਂ ਸੱਦਿਆ ਸੀ ਤੇ ਆਇਆ ਸੀ। ਹਾਂਜੀ, ਕਾਰਵਾਈ ਹੋਣੀ ਚਾਹੀਦੀ ਦੋਨਾਂ ਮੁੰਡਿਆਂ ਤੇ।
ਸਾਰੀ ਮੰਨ ਲਓ ਘਰ ਵਾਲਿਆਂ ਤੇ ਗੱਲ ਕਰੇਗਾ।
ਘਰ ਵਾਲਿਆਂ ਨੂੰ ਪਤਾ ਹੋਣਾ ਜੇ ਭਾਜੀ, ਘਰ ਵਾਲਿਆਂ ਤੇ ਆਪਾਂ ਨੂੰ ਫੁੱਲ ਕਾਰਵਾਈ ਚਾਹੀਦੀ। ਹਾਂਜੀ ਹਾਂਜੀ
ਹੂੰ।
ਨਾਂ ਦੱਸ ਘਰ ਵਾਲਿਆਂ ਦਾ।
ਭਾਜੀ, ਘਰ ਵਾਲਿਆਂ ਤੇ ਪਰਚਾ ਹੋਣਾ ਚਾਹੀਦਾ ਆਪਾਂ ਨੂੰ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਭਾਜੀ, 9 ਵਜੇ ਦੀ ਗੱਲ ਜੀ।
ਤੇ ਜਿਹੜਾ ਮੁੰਡਾ ਇਹਦੀ ਡੈਥ ਹੋਈ ਆ, ਉਹਦਾ ਕੀ ਨਾਂ ਸੀ?
ਸਰਜੀਤ ਸਿੰਘ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਅਲਗੋਂ ਕਲਾਂ ਦਾ।
ਉਮਰ ਕਿੰਨੀ ਸੀ?
16 15 ਸਾਲ ਜੀ, 15 16 ਸਾਲ।
ਕੀ ਨਾਂ ਜੀ ਵੀਰ ਜੀ?
ਮੇਰਾ ਨਾਮ ਲਵਜੀਤ ਵੀਰ ਜੀ।
ਪਿੰਡ ਕਿਹੜਾ ਜੀ?
ਅਲਗੋਂ ਕਲਾਂ ਵੀਰ।
ਕੀ ਗੱਲ ਹੋਈ ਜਿਹੜੀ ਮੁੰਡੇ ਦੀ ਮੌਤ ਹੋ ਗਈ?
ਵੀਰ ਜੀ, ਅਸੀਂ ਆਸਲ ਤਾਲ ਲਾਏ ਸੀ ਡੀਜੇ ਚੇਅਰਮੈਨ ਦੇ ਭੱਠੇ ਸਾਹਮਣੇ, ਤੇ ਉੱਥੇ ਇਹ ਗੱਲ ਬਣੀ ਕਿ ਉਹਨੇ 200 ਰੁਪਇਆ ਦਿੱਤਾ ਉਹਨੂੰ ਪਰਚੀਆਂ ਵਾਸਤੇ, ਪਰਚੀਆਂ ਦੇ ਦਿਓ, ਤੇ ਆਂਦਾ ਵੀ ਇਹੋ 200 ਰੁਪਇਆ ਜੇ ਤੇ ਐਚ ਮੈਂ ਸਾਰੀ ਰਾਤ ਕੱਢਣੇ ਜੇ ਪਰਚੀਆਂ ਤੁਹਾਡੇ ਤੋਂ। ਤੇ ਪਰਚੀਆਂ ਅਸੀਂ ਚਲੋ ਦੇਈ ਜਾਂਦੇ, ਤੇ ਉਹ ਨਿੱਕੇ ਮੁੰਡੇ ਨੂੰ ਨਹੀਂ ਪਤਾ ਸੀ, ਉਹਨੇ ਕਦੇ ਪਰਚੀਆਂ ਨਾ ਦਿੱਤੀਆਂ, ਉਹਨੇ ਮਾਰਤੀ ਉਹਦੀ ਸਿੱਧੀ ਗੋਲੀ। ਗੋਲੀ ਮਾਰ ਕੇ ਉਹਨੇ ਮੁੰਡੇ ਨੂੰ ਨਹੀਂ ਵੇਖਿਆ, ਉਹਨੇ ਤਾਂ ਤੋਂ ਦੋ ਤਿੰਨ ਫਾਇਰ ਕੱਢਤੇ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ 9 ਵਜੇ ਦੇ ਕਰੀਬ ਦੀ ਗੱਲ ਹੈ ਜੀ।
ਤੇ ਕੌਣ ਸੀ ਉਹ ਜਿਹਨੇ ਪੈਸੇ ਮੰਗੇ ਤੁਹਾਡੇ ਤੋਂ?
ਉਹ ਉਹਨਾਂ ਦੇ ਰਿਸ਼ਤੇਦਾਰ ਹੀ ਹੈਗੇ ਸੀ ਜੀ।
ਕਿਹਨਾਂ ਦੇ?
ਘਰ ਵਾਲਿਆਂ ਦੇ ਨਾਂ ਨਹੀਂ ਪਤਾ ਹੈਗਾ ਜੀ ਉਹਨਾਂ ਦਾ।
ਕੀ ਪ੍ਰੋਗਰਾਮ ਸੀ ਉਹਨਾਂ ਦਾ?
ਪ੍ਰੋਗਰਾਮ ਦਾ ਠਾਕਾ ਸੀ ਜੀ ਉਹਨਾਂ ਦਾ।
ਮੁੰਡੇ ਦਾ ਠਾਕਾ ਸੀਗਾ?
ਹਾਂਜੀ, ਮੁੰਡੇ ਦਾ ਠਾਕਾ ਸੀ।
ਤੇ ਕਿੰਨੀ ਕੁ ਉਮਰ ਸੀ ਜਿਹੜਾ ਮੁੰਡੇ ਦੀ ਮੌਤ ਹੋਈ ਆ?
ਮੁੰਡੇ ਦੀ ਉਮਰ ਹੈਗੀ ਸੀ 15 ਤੋਂ 16 ਸਾਲ।
ਤੁਹਾਡੇ ਨਾਲ ਹੀ ਗਿਆ ਸੀ?
ਹਾਂਜੀ, ਨਾਲ ਗਿਆ ਸੀ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ।
ਤੇ ਜਦੋਂ ਗੋਲੀ ਵੱਜੀ ਫਿਰ ਉਹਨੂੰ ਮਤਲਬ ਲਿਆਂਦਾ ਇਲਾਜ ਵਾਸਤੇ?
ਅਸੀਂ ਜਦੋਂ ਲਿਆਂਦਾ ਤੇ ਸਾਨੂੰ ਘਰ ਵਾਲਿਆਂ ਨੇ ਡੱਕਿਆ ਸੀ ਵੀ ਤੁਸੀਂ ਕੀ ਕਰਦੇ, ਰੋਣ ਕਾਹਤੋਂ ਦਏ ਜਾਂ ਜੋ ਸਾਨੂੰ ਮਤਲਬ ਕਿ ਸਾਡੇ ਤੇ ਪ੍ਰੈਸ਼ਰ ਵੀ ਪਾਇਆ ਸੀ ਉਹਨਾਂ ਨੇ।
ਹੂੰ।
ਹਾਂਜੀ, ਰੋਨੇ ਰੋਨੇ ਹਾਂ ਅਸੀਂ ਤੇ ਸਾਨੂੰ ਧੋਕੇ ਮਾਰਦੇ ਅੱਗੋਂ।
ਤੇ ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ?
ਮੁੰਡੇ ਤੇ ਗੋਲੀ ਇੱਕੋ ਵੱਜੀ।
ਹੋਰ ਵੀ ਚਲਾਈਆਂ ਕਿ ਜਾਂ ਇੱਕ ਹੀ?
ਉਹ ਤਿੰਨ ਤਿੰਨ ਫੇਰ ਚਲਾਏ ਤਾਂ ਨੂੰ।
ਹੂੰ। ਕੀ ਨਾਂ ਜੀ ਵੀਰ ਜੀ?
ਗੁਰਲਾਲ ਸਿੰਘ।
ਪਿੰਡ ਕਿਹੜਾ ਜੀ?
ਅਲਗੋਂ ਕਲਾਂ।
ਕੀ ਲੱਗਦਾ ਸੀ ਜਿਹੜਾ ਜਿਹਦੀ ਮੌਤ ਹੋਈ ਤੁਹਾਡਾ?
ਆਪਣਾ ਭਤੀਜਾ ਹੀ ਹੈ।
ਤੇ ਕੀ ਗੱਲਬਾਤ ਹੋਈ ਉਹਦੇ ਨਾਲ?
ਗੱਲਬਾਤ ਭਾਜੀ ਇਸ ਤਰ੍ਹਾਂ ਕਿ ਡੀਜਿਆਂ ਤੇ ਗਿਆ ਸੀ ਤੇ ਉੱਥੇ ਮੁੰਡੇ ਨੇ ਗੋਲੀ ਮਾਰਤੀ, ਪੈਸਿਆਂ ਦੇ ਉਹ ਕਰਕੇ ਹੀ, ਪਰਚੀਆਂ ਨਾ ਦੇਣ ਦੇ ਬਾਵਜੂਦ ਉਹਨੇ ਗੋਲੀ ਮਾਰਤੀ। ਗੋਲੀ ਮਾਰ ਕੇ ਵੀ ਉਹਨੇ ਤਿੰਨ ਚਾਰ ਫਾਇਰ ਕੀਤੇ ਆ ਤੇ ਫਿਰ ਉਹਨੇ ਮੁੰਡੇ ਨੂੰ ਚੁੱਕਿਆ ਵੀ ਨਹੀਂ ਵੀ ਇਹਦੇ ਗੋਲੀ ਵੱਜੀ ਆ ਜਾਂ ਨਹੀਂ, ਤਾਂ ਵੀ ਉਹਨੇ ਫਾਇਰ ਕਰੀ ਗਿਆ। ਫਿਰ ਜਿਹੜੇ ਡੀਜਿਆਂ ਦੇ ਮੁੰਡੇ ਦੂਜੇ ਨਾਲ ਦੇ ਸੀ, ਉਹਨਾਂ ਨੇ ਉਹਨੂੰ ਚੁੱਕ ਕੇ ਤੇ ਫਿਰ ਲੈ ਕੇ ਗਏ ਆ ਤੇ ਫਿਰ ਹਸਪਤਾਲ ਲਈ ਗਏ ਆ ਤੇ ਉਸ ਤੋਂ ਬਾਅਦ ਫਿਰ ਵੀ ਉਹਨਾਂ ਨੇ ਆਖਿਆ ਵੀ ਤੁਸੀਂ ਰੋਣ ਕਾਹਤੋਂ ਦਏ, ਇਹ ਕੀ ਗੱਲ ਹੋਈ, ਫਿਰ ਕੀ ਹੋਇਆ,
ਹਸਪਤਾਲ ਦਾਖਲ ਕਰਾਇਆ। ਹੂੰ।
ਧਮਕੀਆਂ ਦਿੰਦੇ ਉਹਨਾਂ ਨੂੰ।
ਧਮਕੀਆਂ ਦਿੰਦੇ ਰਹੇ।
ਹੂੰ।
ਪਰ ਹੁਣ ਵੀ 9 ਵਜੇ ਦੇ ਬਾਵਜੂਦ ਮੁੰਡਾ ਅਸੀਂ ਲੈ ਕੇ ਆਏ ਹਸਪਤਾਲ ਤੇ ਉਦੋਂ ਦੀ ਕੋਈ ਕਾਰਵਾਈ ਨਹੀਂ ਹੋਈ।
ਤੁਸੀਂ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ?
ਜਾਣਕਾਰੀ ਭਾਜੀ ਦਿੱਤੀ ਆ ਤੇ ਉਦੋਂ ਬਾਅਦ ਕੋਈ ਪੁਲਿਸ ਹੁਣ ਟਾਈਮ ਵੇਖ ਲਓ ਵੀ 12 ਵੱਜ ਚੁੱਕੇ ਆ, ਉਦੋਂ ਬਾਅਦ ਦਾ ਸਾਡੇ ਕੋਲ ਪੁਲਿਸ ਆ ਕੇ ਚਲ ਗਈ ਆ, ਉਦੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ।
9 ਵਜੇ ਦਾ ਸਾਡੇ ਚੱਕਰ ਲਾਈ ਜਾਂਦੀ ਪੁਲਿਸ,
ਹਾਂ, ਜਿਨ੍ਹਾਂ ਨੂੰ
ਹੂੰ।
ਮਤਲਬ ਕੋਈ ਕਾਰਵਾਈ ਨਹੀਂ ਕਰਦੀ।
ਫੜਨਾ।
ਮੰਨ ਲਓ ਸਾਡੇ ਕੋਲ ਚੱਕਰ ਲਾਈ ਜਾਂਦੀ ਆ ਲਾਸ਼ ਇੱਥੋਂ ਖੜਨ ਵਾਸਤੇ,
ਕਿ ਲਾਸ਼ ਲੈਣ ਦੇ ਚੱਕਰ 'ਚ।
ਹੂੰ।
ਤੇ ਇੱਥੋਂ ਹੀ ਇਸ ਤਰ੍ਹਾਂ ਲਾਸ਼ ਦੇ ਸਕਦੇ ਆ?
ਕੀ ਮੰਗ?
ਸਾਨੂੰ ਇਨਸਾਫ ਚਾਹੀਦਾ ਏ ਵੀ ਕਾਰਵਾਈ ਕਰਨ, ਜਿਹੜਾ ਬੰਦੇ ਨੇ ਕੀਤਾ ਇਹ ਕੰਮ ਉਹਨੂੰ
ਹੂੰ।
ਦੋਸ਼ੀਆਂ ਨੂੰ
ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਹੂੰ।
ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਉਦੋਂ ਤੱਕ ਲਾਸ਼
ਉਹਨਾਂ ਤੋਂ ਕਿ ਇੱਥੇ ਲਾਸ਼ ਅਸੀਂ ਰੱਖ ਛੱਡਾਂਗੇ, ਸਾਡੀ ਕਾਰਵਾਈ ਅਸੀਂ ਮੰਨ ਲਓ ਜੋ ਵੀ ਸਾਡੇ ਤੋਂ ਬਣੂਗਾ, ਅਸੀਂ ਸਾਰੇ ਪਰਿਵਾਰ ਇੱਥੇ ਅਲਗੋਂ ਦੇ ਸਾਰੇ ਇਕੱਠੇ ਹੀ ਪਰਿਵਾਰ ਸਾਰਾ ਹੀ ਬੈਠੇ ਅਸੀਂ
ਬੈਠੇ ਆ।
ਹੂੰ। ਤੇ ਹੂੰ।
ਨਾਲ ਸਾਡੇ, ਮੈਂ ਇਕੱਲਾ ਨਹੀਂ ਆ, ਸਾਡਾ ਪਰਿਵਾਰ ਇਹ ਸਭ ਨਾਲ ਹੀ ਆ। ਗਰੀਬ ਜਨਤਾ ਇਹ ਥੋੜ੍ਹੀ ਕੋਈ ਜਣਾ ਖਣਾ ਗੋਲੀ ਮਾਰ ਦਿੰਦੇ। ਅਸੀਂ ਰੋਜ਼ ਕੰਮਾਂ ਇਹਨਾਂ ਕੰਮਾਂ 'ਚ ਹੀ ਰਹਿੰਦੇ ਆ। ਹੋਰ ਰੋਜ਼ ਪੈਲਸਾਂ 'ਚ ਵਹਿੰਦੇ ਆ, ਉੱਥੇ ਅਲਾਊਡ ਨਹੀਂ ਹੋਣਾ, ਪੈਲਸਾਂ 'ਚ ਬੰਦ ਕੀਤਾ ਹੈ। ਲੋਕੀ ਘਰਾਂ 'ਚ ਪਿਸਤੌਲ ਹਥਿਆਰ ਚਲਾਉਂਦੇ ਰਹਿੰਦੇ ਆ, ਕਿੰਨੇ ਨੁਕਸਾਨ ਹੁੰਦੇ ਆ।
ਹੂੰ।
ਇਹ ਚੀਜ਼ਾਂ ਰੁਕਣੀਆਂ ਚਾਹੀਦੀਆਂ, ਸਾਨੂੰ ਇਨਸਾਫ ਚਾਹੀਦਾ ਭਾਈ।